ਪਾਣੀ ਹੈ ਨਹੀਂਗਾ।
ਪਾਣੀ
ਇੱਥੇ ਰੱਖਦੇ ਸੀ ਕਿ ਤੱਤਾ ਪਾਣੀ ਰੱਖ ਦਿੰਦੇ ਸੀ ਤੇ ਕੋਈ ਪੀਂਦਾ ਨਹੀਂ ਸੀਗਾ। ਉਹ
ਕੀ ਕਰਨਗੇ ਲੋਕ ਤਾਂ
ਜਾਂ ਇੱਕ ਪਾਣੀ ਵੀ ਕਿਸੇ ਕੋਲੋਂ ਘੁੱਟ ਵਿਖਾ ਲਓ।
ਇਹ ਤਾਂ ਕਹਿੰਦੇ ਪਾਣੀ ਟੈਂਕੀਆਂ ਲਾਈਆਂ ਨੇ ਸਾਡੀਆਂ।
ਆ ਡੁੱਲੀ ਜਾਂਦਾ ਪਾਣੀ ਝੋਲੇ 'ਚ।
ਐਵੇਂ ਤੱਤਾ ਪਾਣੀ ਇੱਥੇ ਰੱਖ ਦਿੰਦੇ ਆ।
ਬਾਪੂ, ਪਾਣੀ ਡੁੱਲੀ ਜਾਂਦਾ ਝੋਲੇ 'ਚ। ਆ ਪਾਣੀ ਡੁੱਲੀ ਜਾਂਦਾ।
ਅੱਜ ਅਸੀਂ ਸਾਰੀ ਟੀਮ ਹੈ ਜਿਹੜੀ ਬਾਘਾ ਪੁਰਾਣਾ ਮੰਡੀ ਦੇ ਵਿੱਚ ਖੜੇ ਆ। ਆਹ ਦੇਖੋ ਕਿੱਡੇ ਵੱਡੇ ਚੱਕੇ ਜਿਹੜੇ ਲੱਗੇ ਨੇ, ਲਿਫਟ ਨਹੀਂ ਹੋ ਰਹੀ, ਲਿਫਟ ਦਾ ਬੁਰਾ ਹਾਲ ਆ। ਆਹ ਜਿਹੜੇ ਤਰਪਾਲ ਦਿੱਤੇ ਹੋਏ ਨੇ, ਇਹ ਤੁਲਾਈ ਨਹੀਂ ਹੋ ਰਹੀ, ਭਾਅ ਨਹੀਂ ਲੱਗ ਰਿਹਾ, ਵੱਡੀਆਂ ਵੱਡੀਆਂ ਢੇਰੀਆਂ ਲੱਗੀਆਂ ਪਈਆਂ। ਉਹ ਸਾਡੇ ਕਿਸਾਨ ਵਿਚਾਰੇ ਬੈਠੇ ਨੇ ਬੋਹੜ ਥੱਲੇ, ਉਹ ਕਹਿੰਦੇ ਕਿ ਪਾਣੀ ਦਾ ਪ੍ਰਬੰਧ ਵੀ ਹੈ ਨਹੀਂ, ਪਾਣੀ ਵੀ ਨਹੀਂ ਮਿਲ ਰਿਹਾ। ਐਡਾ ਫੇਲੀਅਰ ਆ ਸਰਕਾਰ ਦਾ, ਨਿਕੰਮੀ ਸਰਕਾਰ ਆ। ਇਹ ਗੱਲਾਂ ਬੜੀਆਂ ਵੱਡੀਆਂ ਕਰਦੇ ਆ, ਇੱਕ ਵੀ ਕੰਮ ਆ ਜਿਹੜਾ ਇਹਨਾਂ ਦੇ ਕਹਿਣ ਤੇ ਨਹੀਂ ਹੋਇਆ, ਜਿਹੜਾ ਕਹਿੰਦੇ ਮੰਡੀਆਂ ਦੇ ਵਿੱਚ ਬਹੁਤ ਵੱਡਾ ਪ੍ਰਬੰਧ ਹੈ। ਤੇ ਆਹ ਤੁਹਾਨੂੰ ਦੀਂਹਦੇ ਵੱਡੇ ਵੱਡੇ ਚੱਕੇ ਲੱਗੇ, ਲਿਫਟ ਨਹੀਂ ਹੋ ਰਹੀ, ਭਾਅ ਨਹੀਂ ਲੱਗ ਰਿਹਾ, ਵੱਡੀਆਂ ਵੱਡੀਆਂ ਢੇਰੀਆਂ ਪਈਆਂ ਤੇ ਕਿਸਾਨਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ। ਕਿਉਂਕਿ ਜੇ ਕੱਲ੍ਹ ਨੂੰ ਮੀਂਹ ਪੈ ਜਾਂਦਾ ਤੇ ਮੈਂ ਸਮਝਦਾ ਕਿ ਆ ਜਿਹੜੇ ਤਰਪਾਲ ਨਾਲ ਢੱਕੀਆਂ ਪਈਆਂ ਢੇਰੀਆਂ ਜਾਂ ਨੰਗੀਆਂ ਪਈਆਂ ਢੇਰੀਆਂ, ਇਹਨਾਂ ਦਾ ਬਹੁਤ ਬੁਰਾ ਹਾਲ ਹੋਊ। ਕਿਉਂਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਕਿ ਜੱਟਾਂ ਦਾ, ਕਿਸਾਨਾਂ ਦਾ ਕਸੂਰ ਨਹੀਂ ਕੋਈ, ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ, ਪਾਣੀ ਤਾਂ ਦੇ ਦਿਓ, ਲਿਫਟ ਕਰਾ ਦਿਓ, ਜਿਹੜੀ ਕਿ ਜਿੱਥੇ ਕਣਕ ਦੀ ਲੁਹਾਈ ਹੋਣੀ, ਤੁਲਾਈ ਹੋਣੀ ਹੈ, ਉਹ ਉੱਥੇ ਚੱਕੇ ਲਾਈ ਬੈਠੇ ਵਿਚਾਰੇ ਆੜ੍ਹਤੀਏ। ਆੜ੍ਹਤੀਆਂ ਦਾ ਵੀ ਕੀ ਕਸੂਰ ਹੈ? ਉਹਨਾਂ ਨੇ ਭਰ ਕੇ ਫਿਰ ਜੋ ਲਿਫਟ ਨਹੀਂ ਹੁੰਦੀ ਤੇ ਉਹ ਚੱਕੇ ਲਾ ਦਿੱਤੇ।
ਹੁਣ ਤਾਂ ਕਣਕ ਤੋਂ ਉੱਡ ਉੱਡ ਕੇ ਤਰਪਾਲਾਂ ਵੀ ਖੰਭਿਆਂ ਤੇ ਟੰਗੀਆਂ ਗਈਆਂ ਜੀ। ਉਹ ਵੇਖੋ, ਉਹ ਵੇਖੋ ਜੀ ਮਗਰ।
ਬੋਲੋ ਜੀ, ਬੋਲੋ। ਪੁੱਛ ਲਓ, ਗੱਲ ਕਰ ਲਓ ਬਾਈ।
ਕੀ ਹਾਲ ਹੈ ਜੀ? ਕੀ ਹਾਲ ਹੈ ਜੀ? ਹਾਲ ਹੈ ਮੰਡੀ ਦਾ ਜੀ? ਬੁਰਾ ਹਾਲ ਹੀ ਹੈ ਜੀ। ਹਫ਼ਤਾ ਹੋ ਗਿਆ ਬੈਠੇ, ਇੱਕ ਹਫ਼ਤਾ ਹੋ ਗਿਆ ਬੈਠੇ। ਬਹੁਤ
ਠੰਡੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ?
ਕੱਚਾ ਪਾਣੀ ਨਹੀਂ ਮਿਲਦਾ ਜੀ, ਠੰਡਾ ਵੀ ਮਿਲਦਾ।
ਪਾਣੀ ਹੈ ਨਹੀਂ, ਟੂਟੀਆਂ 'ਚ ਪਾਣੀ ਹੈ ਨਹੀਂ।
ਬੰਦ ਪਿਆ।
ਬੰਦ ਪਿਆ, ਇੰਨਾ ਫੇਲੀਅਰ
ਨਹੀਂ ਲੱਗਿਆ ਹਜੇ।
ਮਾੜਾ ਲੱਗਣੀ ਜੋ।
ਇੱਕ ਹਫ਼ਤਾ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ ਮੰਡੀ ਦੇ ਵਿੱਚ, ਹਜੇ ਤੱਕ ਭਾਅ ਨਹੀਂ ਲੱਗਿਆ। ਵਿਚਾਰੇ ਕਹਿੰਦੇ ਤੱਤਾ ਪਾਣੀ ਵੀ ਨਹੀਂ ਮਿਲਦਾ, ਠੰਡਾ ਤਾਂ ਕੀ ਮਿਲਣਾ। ਇੱਥੇ ਵੱਡੇ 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 ਦਾਅਵੇ ਕਰ ਰਹੇ ਇਹ। ਦੇਖ ਲਿਆ ਸਾਰਾ ਜੀ, ਟੂਟੀਆਂ 'ਚ ਵੀ ਦੇਖ ਲਿਆ। ਵਿਚਾਰੇ ਉਹ ਕਿਸਾਨ ਬੋਹੜ ਥੱਲੇ ਬੈਠੇ ਆ, ਉਹ ਵੀ ਦੱਸ ਰਹੇ ਕਿ ਤੱਤਾ ਪਾਣੀ ਵੀ ਨਹੀਂ ਸਾਡੇ ਕੋਲ ਆ ਰਿਹਾ। ਇਹ ਬਹੁਤ ਵੱਡਾ ਫੇਲੀਅਰ ਸਰਕਾਰ ਦਾ, ਨਿਕੰਮੀ ਸਰਕਾਰ ਹੈ। ਗੱਲਾਂ ਬੜੀਆਂ ਵੱਡੀਆਂ ਕਰਦੇ ਹੁੰਦੇ ਸੀ ਤੇ ਅੱਜ ਨਿਕਲਿਆ ਕੁਛ ਨਹੀਂ। ਇਸ ਕਰਕੇ ਇਹ ਬਾਘਾ ਪੁਰਾਣਾ ਦਾਣਾ ਮੰਡੀ ਹੈ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਬਹੁਤ ਵੱਡੀ ਮੰਡੀ ਬਣਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਸੀ, ਪਰ ਜਿਹੜੀਆਂ ਉਸ ਤੋਂ ਬਾਅਦ ਸਰਕਾਰਾਂ ਆਈਆਂ, ਉਹ ਮੰਡੀ ਚੋਂ ਲਿਫਟਿੰਗ ਵੀ ਕਰਾ ਸਕਦੀਆਂ ਤੇ ਭਾਅ ਵੀ ਨਹੀਂ ਲਵਾ ਸਕਦੀਆਂ।